ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ, ਨਿੱਘੀ, ਮਿੱਠੀ, ਮੁਕੱਦਸ ਗੋਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਥੀਓ, ਆਪਾਂ ਅੱਜ ਸਾਰੇ ਸਜਦਾ ਕਰਨ ਆਇਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਔਰ ਯਾਦ ਕਰਨ ਆਇਆ ਉਸ ਦੇਸ਼ ਕੌਮ ਦੇ ਮਹਾਨ ਯੋਧੇ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਸਾਹਿਬ, ਕਿ ਜਿਨ੍ਹਾਂ ਨੇ ਦੱਬੇ ਕੁਚਲੇ ਮਜ਼ਲੂਮ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਆਪਣਾ ਆਪ ਵਾਰ ਦਿੱਤਾ। ਹਾਜ਼ਰੀਨ ਸਾਧ ਸੰਗਤ ਜੀਓ, ਜਦੋਂ ਆਪਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਜ਼ਰ ਮਾਰਦੇ ਆ, ਜਿੱਥੇ ਜਿੱਥੇ ਆਜ਼ਾਦੀ ਦੀਆਂ ਜੰਗਾਂ ਲੜੀਆਂ ਗਈਆਂ ਤੇ ਉਹਨਾਂ ਜੰਗਾਂ ਦੇ ਵਿੱਚੋਂ ਜੇ ਸਭ ਤੋਂ ਮੋਢੀ ਹੋ ਕੇ ਅਖੀਰਲੇ ਉੱਪਰਲੇ ਪੱਧਰਾਂ ਦੇ ਉੱਪਰ ਜੇ ਕਿਸੇ ਜੰਗਾਂ ਦੀ, ਆਜ਼ਾਦੀ ਦੀ ਲੜਾਈਆਂ ਦੀ ਗੱਲ ਆਉਂਦੀ ਹੈ, ਤਾਂ ਆਪਣੇ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਦੀ ਗੱਲ ਆਉਂਦੀ ਹੈ ਔਰ ਇਸ ਮੁਲਕ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਦੇ ਲਈ ਵੀ, ਭਾਰਤ ਵਰਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਦੇ ਲਈ ਜੇ 90% ਹਿੱਸੇਦਾਰੀਆਂ ਪਾਈਆਂ, ਕੁਰਬਾਨੀਆਂ ਕੀਤੀਆਂ ਤਾਂ ਪੰਜਾਬੀਆਂ ਨੇ ਕੀਤੀਆਂ। ਮੇਰੇ ਵੀਰੋ, ਮੈਂ ਖੁਦ ਆਪ ਸ਼ਹੀਦ ਊਧਮ ਸਿੰਘ ਜੀ ਦੀ ਪਾਵਨ ਪਵਿੱਤਰ ਧਰਤੀ ਸੁਨਾਮ ਤੋਂ ਆਉਣਾ ਤੇ ਮੈਨੂੰ ਅਹਿਸਾਸ ਹੈ ਇਸ ਗੱਲ ਦਾ, ਮੈਨੂੰ ਕੀ ਸਮੁੱਚੇ ਪੰਜਾਬ ਨੂੰ ਅੱਜ ਇਸ ਗੱਲ ਦਾ ਅਹਿਸਾਸ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈ, ਉਹਨਾਂ ਦੇ ਸਾਰੇ ਕੈਬਨਿਟ ਦੇ ਸਾਥੀ, ਸਾਰੇ ਐਮਐਲਏ, ਮੇਰੇ ਵੀਰ ਅੱਜ ਮੀਤ ਹੇਰ ਜੀ, ਕੁਲਵੰਤ ਪੰਡੋਰੀ ਜੀ, ਜੇਜੀ ਸਾਹਿਬ, ਸਾਰੇ ਸਾਥੀ ਇੱਥੇ ਬੈਠੇ ਨੇ, ਚੀਮਾ ਸਾਹਿਬ ਬੋਲ ਕੇ ਗਏ ਨੇ। ਜੇ ਮੇਰੇ ਵੀਰੋ, ਸਾਧ ਸੰਗਤ ਜੀਓ, ਹਾਜ਼ਰੀਨ, ਜੇ ਇਹਨਾਂ ਮਹਾਨ ਯੋਧਿਆਂ ਦੀਆਂ ਕੁਰਬਾਨੀਆਂ ਦਾ ਅਹਿਸਾਸ ਸਾਡੇ ਮਨ ਦੇ ਵਿੱਚ ਹੈ ਤੇ ਤਾਂ ਹੀ ਇਹ ਪਹਿਲੀ ਵਾਰੀ ਹੋਇਆ ਕਿ ਰਾਜ ਭਵਨਾਂ ਦੀ ਥਾਂ ਦੀ ਬਜਾਏ 16 ਮਾਰਚ 2022 ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਰਾਜ ਭਵਨਾਂ ਦੀ ਥਾਂ ਤੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਦੀ ਮਿੱਟੀ ਨੂੰ ਮੱਥੇ ਲਾ ਕੇ ਉਹਨਾਂ ਨੇ ਆਪਦੀ ਜ਼ਿੰਮੇਵਾਰੀ ਸੰਭਾਲੀ। ਤੇ ਅੱਜ ਕੋਈ ਲੀਡਰਾਂ ਦੀਆਂ ਫੋਟੋਆਂ ਉਹ ਦਫ਼ਤਰਾਂ ਦੇ ਵਿੱਚ ਨਹੀਂ ਲੱਗੀਆਂ ਹੋਈਆਂ। ਅੱਜ ਜੇ ਸ਼ੋਭਾ ਵਧਾਉਂਦੀਆਂ ਨੇ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ, ਉਹ ਨੇ ਜਿਹੜੇ ਕਿ ਸ਼ਾਨ ਵਧਾਉਂਦੀਆਂ ਨੇ ਦਫ਼ਤਰਾਂ ਦੀਆਂ। ਸੋ ਮੇਰੇ ਵੀਰੋ, ਮੈਂ ਇਹੀ ਮੀਤ ਨੂੰ ਕਹਿ ਰਿਹਾ ਸੀਗਾ ਕਿ ਸੈਕਟਰੀ ਸਾਹਿਬ ਨੂੰ ਵੀ ਕਹੋ, sarpanch ਸਾਹਿਬ ਨੂੰ ਵੀ ਕਹੋ ਕਿ ਤੁਸੀਂ ਉਸ ਧਰਤੀ ਦੇ ਵਾਰਸ ਹੋ ਜਿਨ੍ਹਾਂ ਦੀ ਧਰਤੀ ਤੋਂ ਉੱਠ ਕੇ ਸਰਦਾਰ ਸੇਵਾ ਸਿੰਘ ਜੀਆਂ ਨੇ, ਉਹਨਾਂ ਨੇ ਦੱਬੇ ਮਜ਼ਲੂਮ ਲੋਕਾਂ ਦੀ ਲੜਾਈ ਹੈ ਜਿਹੜੀ ਉਹ ਲੜੀ, ਆਜ਼ਾਦੀ ਦੀ ਲੜਾਈ ਦੇ ਵਿੱਚ ਅਹਿਮ ਹਿੱਸਾ ਪਾਇਆ। ਸੋ ਤੁਸੀਂ ਮੰਗ ਪੱਤਰ ਨਾ ਕਿਹਾ ਕਰੋ, ਤੁਸੀਂ ਹੁਕਮ ਪੱਤਰ ਕਿਹਾ ਕਰੋ। ਤੁਹਾਡਾ ਤਾਂ ਹੁਕਮ ਹੈ ਜਿਹੜਾ ਉਹ ਚੱਲਣਾ ਚਾਹੀਦਾ, ਕਿਉਂਕਿ ਜਦੋਂ ਸਰਦਾਰ ਸੇਵਾ ਸਿੰਘ ਜੀ ਦੀ ਆਪਾਂ ਗੱਲ ਕਰਦੇ ਹਾਂ, ਮੇਰੇ ਵੀਰੋ, ਮੇਰੀ ਮਾਤਾਓ, ਭੈਣੋ, ਤੇ ਇਹੋ ਜਿਹੇ ਤਾਂ ਬਹੁਤ ਲੋਕ ਦੇਖੇ ਹੋਣਗੇ, ਅੱਜ ਵੀ ਹੋਣਗੇ, ਜਿਹੜੇ ਕਿ ਆਪਦੇ ਵਰਗਿਆਂ ਦੀ, ਆਪਦੇ ਵਰਗ ਦੀ ਗੱਲ ਕਰਦੇ ਹੋਣ, ਪਰ ਇਹੋ ਜਿਹੇ ਵਿਰਲੇ ਹੁੰਦੇ ਨੇ, ਲੱਖਾਂ ਕਰੋੜਾਂ ਦੇ ਵਿੱਚ ਇੱਕ ਹੁੰਦੇ ਨੇ ਕਿ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਪ੍ਰਮਾਤਮਾ ਵੱਲੋਂ ਸਰਦਾਰੀਆਂ ਬਖਸ਼ੀਆਂ ਹੋਣ ਤੇ ਫੇਰ ਵੀ ਉਹ ਸਰਦਾਰੀਆਂ ਛੱਡ ਕੇ ਉਹ ਆਮ ਲੋਕਾਂ ਦੀ ਲੜਾਈ, ਉਹ ਦੇਸ਼ ਦੀ, ਸਮਾਜ ਦੀ, ਕੌਮ ਦੀ ਲੜਾਈ ਉਹ ਲੜਦੇ ਹੋਣ ਤੇ ਉਸ ਸਮੇਂ ਦੀਆਂ ਸਰਕਾਰਾਂ ਦੇ ਨਾਲ, ਅੰਗਰੇਜ਼ਾਂ ਦੇ ਨਾਲ ਮੱਥਾ ਲਾਇਆ ਹੋਵੇ, 9-9 ਮਹੀਨੇ, 9-9 ਮਹੀਨੇ ਜੇਲ੍ਹ ਦੇ ਵਿੱਚ। ਅੱਜ ਦੀ ਘੜੀ ਕਿਸੇ ਨੂੰ ਇੱਕ ਰਾਤ ਥਾਣੇ ਕੱਟਣੀ ਪੈ ਜੇ ਤੇ ਔਖੀ ਹੋ ਜਾਂਦੀ ਹੈ। 9-9 ਮਹੀਨੇ ਜੇਲ੍ਹਾਂ ਦੇ ਵਿੱਚ ਭੁੱਖ ਹੜਤਾਲ ਰੱਖਣੀ ਉਸ ਅੰਗਰੇਜ਼ ਹਕੂਮਤ ਦੇ ਖਿਲਾਫ, ਇਹ ਕੋਈ ਛੋਟੀਆਂ ਗੱਲਾਂ ਨਹੀਂ ਸੀਗੀਆਂ। ਪਰਜਾ ਮੰਡਲ ਦੀ ਲਹਿਰ ਦੇ ਵਿੱਚ ਇੱਕ ਬੇਸ਼ਕੀਮਤੀ, ਇੱਕ ਵਡਮੁੱਲਾ ਯੋਗਦਾਨ ਜਿਹੜਾ ਉਹ ਉਹਨਾਂ ਨੇ ਪਾਇਆ। ਸੋ ਤੁਸੀਂ ਤਾਂ ਉਸ ਧਰਤੀ ਦੇ ਮਾਲਕ ਹੋ ਜਿਨ੍ਹਾਂ ਨੂੰ ਆਹ ਚੀਜ਼ਾਂ ਮੰਗਣ ਦੀ ਲੋੜ ਹੈ ਜਿਹੜੀ ਉਹ ਕਦੇ ਪੈਣੀ ਨਹੀਂ ਚਾਹੀਦੀ। ਮੇਰੇ ਤੋਂ ਪਹਿਲਾਂ ਚੀਮਾ ਸਾਹਿਬ ਨੂੰ ਵੀ ਤੁਸੀਂ ਹੁਕਮ ਕੀਤਾ, ਮੇਰੇ ਵੀਰ ਮੀਤ ਹੇਅਰ ਨੂੰ ਹੁਕਮ ਕੀਤਾ। ਤੁਹਾਨੂੰ ਤਾਂ ਵੈਸੇ ਹੀ ਸਰਕਾਰ ਪੰਜਾਬ ਦੇ ਵਿੱਚ ਵੀ ਤੁਹਾਡਾ ਹੱਥ ਪੈਂਦਾ ਤੇ ਦਿੱਲੀ ਵੀ ਤੁਹਾਡਾ ਨੁਮਾਇੰਦਾ ਜਿਹੜਾ ਕਿ ਬੜੇ ਦਲੇਰੀ ਦੇ ਨਾਲ ਮੇਰਾ ਵੀਰ ਮੀਤ ਹਮੇਸ਼ਾ ਆਵਾਜ਼ ਚੱਕਦੇ ਨੇ। ਉੱਥੇ ਮੈਂ ਦੇਖਿਆ ਕਿ ਤਾਂ ਤੁਹਾਡੇ ਹਲਕੇ ਦੀ ਗੱਲ ਹੈ ਜਿਹੜੀ ਉਹ ਸਾਡੇ ਵੀਰ ਪੰਡੋਰੀ ਸਾਹਿਬ ਬੜੇ ਦਲੇਰੀ ਦੇ ਨਾਲ ਇਕੱਲੇ ਵਿਧਾਨ ਸਭਾ ਦੇ ਵਿੱਚ ਜਾਂ ਸੀਐਮ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਕੋਲ ਨਹੀਂ, ਹਰ ਸਰਕਾਰੀ ਦਰਬਾਰੇ ਪੂਰੇ ਹਿੰਮਤ ਦੇ ਨਾਲ ਤੁਹਾਡੇ ਹੱਕਾਂ ਦੀ ਲੜਾਈ ਲੜਦੇ ਨੇ। ਸੋ ਮੈਂ ਉਹਨਾਂ ਗੱਲਾਂ ਨੂੰ ਰਿਪੀਟ ਦੁਬਾਰਾ ਨਾ ਕਰਦਾ ਹੋਇਆ ਜਿਹੜੀਆਂ ਕਿ ਪਹਿਲਾਂ ਹੋ ਚੁੱਕੀਆਂ, ਮੈਂ ਤਾਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਹੁਕਮ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀਆਂ ਦੇ, ਉਹਨਾਂ ਦੀ ਪੂਰੀ ਕੈਬਨਿਟ ਦੇ, ਆਮ ਆਦਮੀ ਪਾਰਟੀ ਦੇ ਉੱਪਰ ਤੋਂ ਲੈ ਕੇ ਥੱਲੇ ਤੱਕ ਹਰ ਅਹੁਦੇਦਾਰ ਦੇ ਸਿਰ ਮੱਥੇ ਪ੍ਰਵਾਨ ਹੈ। ਜੋ ਤੁਸੀਂ ਅੱਜ ਤਕਰੀਬਨ 10 ਕਰੋੜ ਦੀਆਂ ਸੜਕਾਂ ਦਾ ਜਿਹੜਾ ਨੀਂਹ ਪੱਥਰ ਹੈ ਉਹ ਵੀ ਰੱਖਿਆ ਗਿਆ ਹੈ, ਜੋ ਨਰਸਿੰਗ ਕਾਲਜ ਦੀ ਗੱਲ ਹੈ ਉਹ ਵੀ ਬੜੀ ਜਲਦੀ ਸ਼ੁਰੂ ਹੋਣ ਜਾ ਰਿਹਾ ਹੈ। ਸੋ ਕੋਈ ਤੁਹਾਡਾ ਹੁਕਮ ਹੋਵੇ ਉਹ ਸਿਰ ਮੱਥੇ ਪ੍ਰਵਾਨ ਹੈ, ਤਾਂ ਕਿ ਆਪਾਂ ਉਹਨਾਂ ਮਹਾਨ ਯੋਧਿਆਂ ਨੇ ਜਿਸ ਕੰਮ ਵਾਸਤੇ, ਜਿਸ ਮੌਕੇ ਵਾਸਤੇ, ਜਿਸ ਸਮੇਂ ਵਾਸਤੇ ਔਰ ਜਿਹੋ ਜਿਹੇ ਮਾਹੌਲ ਵਾਸਤੇ ਜਿਹੋ ਜਿਹਾ ਉਹਨਾਂ ਨੇ ਸਿਰਜਿਆ ਸੀਗਾ ਕਿ ਸਾਡਾ ਮੁਲਕ, ਸਾਡਾ ਪੰਜਾਬ, ਆਉਣ ਵਾਲੀ ਪੀੜ੍ਹੀ, ਸਾਡੇ ਬੱਚਿਆਂ ਦੀ ਪੀੜ੍ਹੀ ਉਹ ਕਿਹੋ ਜਿਹੀ ਹੋਵੇ, ਕਿਹੋ ਜਿਹੇ ਮਾਹੌਲ ਦੇ ਵਿੱਚ, ਆਜ਼ਾਦੀ ਦੇ ਮਾਹੌਲ ਦੇ ਵਿੱਚ ਸਾਹ ਲਵੇ, ਜੇ ਅੱਜ ਉਹਨਾਂ ਨੂੰ ਸੰਭਾਲ ਕੇ ਰੱਖਣਾ ਹੈ ਤੇ ਮੈਂ ਸਮਝਦਾ ਕਿ ਜੋ ਉਹਨਾਂ ਨੇ ਸੋਚਿਆ ਸੀਗਾ, ਜੋ ਉਹਨਾਂ ਨੇ ਜੋ ਉਹਨਾਂ ਨੇ ਤਹੱਈਆ ਕੀਤਾ ਸੀਗਾ, ਅੱਜ ਉਹਦੇ ਉੱਪਰ ਪਹਿਰਾ ਆਪਾਂ ਸਾਰੇ ਰਲ ਮਿਲ ਕੇ ਦਈਏ, ਤਾਂ ਕਿ ਆਪਾਂ ਇੱਕ ਸੋਹਣਾ ਪੰਜਾਬ ਫੇਰ ਦੁਬਾਰਾ ਮੁੜ ਕੇ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾ ਸਕੀਏ। ਸੋ ਇੰਨਾ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।